बात कर ली सर डीआरएम ऑफिस से सर ने बोल दिया आपकी जेन्युइन प्रॉब्लम हम भी समझ रहे हैं। मैं खुद देख के आया।
ਸਰ ਉਹ ਸਾਰਾ ਅਸੀਂ ਆਪਣੀ ਜੇਬ ਚੋਂ ਪੈਸੇ ਲਾ ਕੇ ਕਰਵਾਇਆ ਜੀ ਸਾਰਾ ਉਹ।
ये इंजीनियरिंग ब्रांच भाई इतने आ जाओ महाराज एजेंट साहब आप ही आओ करवाना आपने ही रास्ता हम तो ऐसे उसमें बैठे हैं ये कुर्सी ले लो।
हमारा मकसद तो रास्ता देने का है ना कि गाड़ी रोकने का है, हमारा वो नहीं है।
हेलो
ਸਰ ਆਓ ਸਰ ਬੈਠ
नहीं नहीं बाहर बता दिया था आपका एसी बंद है
ਸਰ ਇੱਥੇ ਆ ਜਾਓ, ਕੁਰਸੀ ਲੈ ਲਓ।
ਠੀਕ ਹੈ ਇਹਨਾਂ ਨੂੰ ਤਾਂ 5-7 ਦਿਨਾਂ 'ਚ ਕੋਈ ਪ੍ਰੋਬਲਮ ਨਹੀਂ ਹੈ। ਚਲੋ ਜਿੱਥੇ 6 ਮਹੀਨੇ ਲੱਗ ਗਏ 6 ਮਹੀਨੇ ਹੋ ਗਏ ਜਿੱਥੇ ਲੱਗ ਗਏ ਹਫਤਾ 10 ਦਿਨ ਜੈਨੂਅਨ ਆ ਯਾਰ ਇਹਨਾਂ ਦੀ ਕੋਈ ਗੱਲ ਨਹੀਂ ਚਲੋ ਆਪਾਂ ਕੰਮ ਚੱਲ ਪਿਆ ਕੋਈ ਨਾ ਸੈਂਟਰ ਦਾ ਤਾਂ ਪੰਜਾਬ ਦਾ ਪੰਜਾਬ ਦਾ ਡਿਪਾਰਟਮੈਂਟ ਹੁੰਦਾ ਵੀ ਆਪਾਂ ਕਰਾ ਲੈਂਦੇ ਸੈਂਟਰ ਦਾ ਕੰਮ ਬੜਾ ਔਖਾ ਹੁੰਦਾ ਹੈ।
ਹਾਂ ਜੀ। ਹਾਂਜੀ।
मतलब आप टू व्हीलर का ही चाह रहे हो ना?
हाँ जी हाँ ओनली।
प्रॉब्लम भी आपकी जायज है।
ਸਟੇਸ਼ਨ ਮਾਸਟਰ ਨੇ ਕਿਹਾ ਸੀ ਜੋ ਲਵਾ ਦਿਓ।
साहब ने हमको वो नक्शा बनाकर दिया था उसके अकॉर्डिंग हमने वो करवा दिया था।
नहीं नहीं ठीक है बात हो गई है आप
एजेंट साहब उनको कंस्ट्रक्शन वालों को बुला लो।
हो गया सारा
हमसे करा के करा
ਸਰ ਅੱਗੇ ਵੀ ਕੋਈ ਜ਼ਰੂਰਤ ਆ ਸਾਡੀ ਕੁਛ ਵੀ ਚਾਹੀਦਾਗਾ ਕੁਛ ਵੀ ਕਰਾਉਣਾ ਚਾਹੁੰਦੇ ਅਸੀਂ ਤੁਹਾਡੇ ਨਾਲ ਆ ਜੀ ਜਿਵੇਂ ਤੁਸੀਂ ਕਹੋਗੇ ਅਸੀਂ ਉਵੇਂ ਕਰਾਉਣ ਨੂੰ ਤਿਆਰ ਆ ਜੀ।
ਠੀਕ ਹੈ।
मतलब अगला शुक्रवार तक का टाइम।
ਇਹ ਸਾਡੇ ਸਿਟੀ ਪ੍ਰਧਾਨ ਜੀ ਦਾ ਨੰਬਰ ਨੋਟ ਕਰ ਲਓ ਜੀ।
ਤੁਹਾਡੀ ਸਿਟੀ
ਜੋ ਵੀ ਲੋੜ ਹੋਵੇ ਇਹਨਾਂ ਨੂੰ ਜਦੋਂ ਜਦੋਂ ਮਰਜ਼ੀ ਦੱਸ ਦਿਓ।
ਤੁਹਾਡੀ ਸਵਾਰੀਆਂ ਦੀ ਜਿਹੜੀ ਪੁਲਿਸ ਆ ਗਈ ਇੱਥੇ।
ਇਹ ਤਾਂ ਮਾਹੌਲ ਅਸੀਂ ਖਰਾਬ
आपको एस एच ओ साहब बिल्कुल बता देंगे राजेश ठीक है भाई आप दोनों ही हैं तो इन साहब से पूछ के इनका करा दो ठीक कोई भी समस्या होगी तो बता।
ਆ ਸਿਟੀ ਪ੍ਰਧਾਨ ਜੀ ਦਾ ਨੰਬਰ ਨੋਟ ਕਰ ਲਓ ਜਦੋਂ ਵੀ ਜ਼ਰੂਰਤ ਹੋਵੇ ਇਹਨਾਂ ਨੂੰ ਮਿਲ ਲਿਆ ਕਰੋ।
ਬਾਕੀ ਸਰ ਕਈ ਵਾਰੀ ਕੋਈ ਖਰਚੇ ਮਤਲਬ ਬੰਦਾ ਨਹੀਂ ਰੇਲਵੇ ਨੂੰ ਪਾ ਸਕਦਾ ਅਸੀਂ ਆਪਣੀ
ਉਹ ਹਮ ਵੀ ਕੋਈ ਇਕੱਠਾ ਕਰਕੇ ਹਮ ਦੇ ਦੇਂਗੇ।
ਕੋਈ ਵੀ ਗੱਲ ਨਹੀਂ ਕੋਈ ਪਹਿਲਾਂ ਵੀ ਸਹਿਯੋਗ ਦਿੱਤਾ ਜੀ ਇਹਨਾਂ ਨੂੰ ਹੁਣ ਵੀ ਇਹਨਾਂ ਨਾਲ ਖੜੇ ਹਾਂ।
ਆਮ ਆਦਮੀ ਪਾਰਟੀ।
ਸਾਡੇ ਪ੍ਰਧਾਨ ਜੀ ਨੂੰ ਨੰਬਰ ਨੋਟ ਕਰ ਲਓ ਕੋਈ ਗੱਲ ਨਹੀਂ
ਅਸੀਂ ਤਾਂ ਉਸੇ ਕਰਕੇ ਆਏ ਜੀ ਕੱਲ ਵੀਡੀਓ ਪਾ ਰੱਖੀ ਸੀ ਵੀ ਰਸਤਾ ਰੋਆ ਟ੍ਰੇਨਾਂ ਰੋਕਾਂਗੇ ਵੀ ਅਸੀਂ ਟ੍ਰੇਨਾਂ ਟ੍ਰੇਨਾਂ ਨਹੀਂ ਰੋਕਣ ਦੇਣੀਆਂ ਇਹਦਾ ਕੋਈ ਤਿਆਰ ਤਾਂ ਹੈ ਕੰਮ ਤੁਰੰਤ ਖੁੱਲ ਜਾਏਗਾ।
ਚਲੋ ਠੀਕ ਹੈ ਤੁਸੀਂ ਕੋਈ ਨਹੀਂ ਆਪਦੇ ਬੰਦਿਆਂ ਨੂੰ ਕਾਰੋਬਾਰ ਤੇ ਲੈ ਕੇ ਜਾਓ ਕਾਰੋਬਾਰ ਨਹੀਂ ਡਾਊਨ ਹੋਣੀ ਚਾਹੀਦੀ। ਜਾਓ ਮੇਰੇ
ਅਸੀਂ ਤਾਂ ਕਾਰੋਬਾਰ ਖੁਲਾਉਣ ਨੂੰ ਫਿਰਦੇ ਹਾਂ ਜੀ ਵੀ ਰਸਤਾ ਖੋਲ੍ਹੀ ਤਾਂ ਸਾਡੇ ਕਾਰੋਬਾਰ ਖੁੱਲ੍ਹਦਾ।
ਮੰਗ ਵੀ ਜਾਇਜ਼ ਆ ਤੁਹਾਡੀ।
ਅਸੀਂ ਲਾਅ ਆਰਡਰ ਦੇ ਖਿਲਾਫ ਅਸੀਂ ਕੋਈ ਕੰਮ ਨਹੀਂ ਕਰਦੇ ਸਾਡੀ ਪਾਰਟੀ ਨਾ ਪਾਰਟੀ ਕਰੇ ਨਾ ਅਸੀਂ।